ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਇੱਕ ਬਹੁਤ ਜ਼ਰੂਰੀ ਮੁੱਦੇ ਤੇ ਗੱਲ ਕਰਨੀ ਹੈ। ਇਹ ਮੁੱਦਾ ਸਮਾਜ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵਧ ਰਿਹਾ ਤੇ ਬੜੀ ਤੇਜ਼ੀ ਦੇ ਨਾਲ ਘਰ ਉੱਜੜ ਰਹੇ ਆ, ਬਹੁਤ ਰਿਸ਼ਤੇ ਖਰਾਬ ਹੋ ਰਹੇ ਆ। ਗੱਲ ਕੀ ਹੈ ਕਿ ਬਹੁਤ ਸਾਰੇ ਭੈਣ ਭਰਾ ਹੁਣ ਫੋਨ ਕਰ ਕਰਕੇ ਸਾਡੇ ਤੱਕ ਸਟੋਰੀਆਂ ਪਹੁੰਚਾਉਂਦੇ ਆ। ਕਈ ਭੈਣਾਂ ਰੋਂਦੀਆਂ ਨੇ ਵੀ ਅਸੀਂ ਵਿਆਹੀਆਂ ਸੀ, ਸਾਡੇ ਘਰ ਵਾਲੇ ਨੇ ਇਹ ਕਰਤਾ, ਉਹ ਕਰਤਾ। ਕਈ ਭਰਾ ਵਿਚਾਰੇ ਫੋਨ ਕਰਕੇ ਬਹੁਤ ਰੋਂਦੇ ਆ ਵੀ ਮੇਰੀ ਘਰ ਵਾਲੀ ਨੇ ਇਹ ਕਰਤਾ, ਉਹ ਕਰਤਾ, ਹਨਾ। ਤਾਂ ਉਸ ਮਸਲੇ ਦੀ ਆਪਾਂ ਗੱਲ ਕਰਨੀ ਹੈ, ਕਿਉਂਕਿ ਅੱਜ ਟਾਈਮ ਹੈਗਾ ਬਈ ਸੋਸ਼ਲ ਮੀਡੀਆ ਦਾ, ਠੀਕ ਆ। ਹਰੇਕ ਔਰਤ ਕੋਲੇ ਮੋਬਾਈਲ ਆ, ਹਰੇਕ ਬੰਦੇ ਕੋਲੇ ਮੋਬਾਈਲ ਆ। ਇਹੀ ਸਾਰੀ ਫਸਾਦ ਦੀ ਜੜ੍ਹ ਆ। ਹੁਣ ਗੱਲ ਕੀ ਆ ਕਿ ਨਾ ਤਾਂ ਸਾਰੇ ਬੰਦੇ ਦੁੱਧ ਧੋਤੇ ਆ ਤੇ ਨਾ ਹੀ ਸਾਰੀਆਂ ਔਰਤਾਂ ਦੁੱਧ ਧੋਤੀਆਂ ਨੇ ਬਈ। ਹੁਣ ਇਸ ਗੱਲ ਦਾ ਕੋਈ ਗੁੱਸਾ ਨਾ ਕਰੇ। ਮੈਂ ਇੱਕ ਗੱਲ ਕਹਿਣਾ ਕਿ ਜਿਹੜਾ ਬੰਦਾ ਆਪਦੇ ਵਿਆਹ ਤੋਂ ਬਾਅਦ, ਬਾਲ ਬੱਚੇ ਹੋਣ ਤੋਂ ਬਾਅਦ ਵੀ ਜਨਾਨੀ ਬਾਜੀ ਤੋਂ ਨਹੀਂ ਹਟਦਾ, ਉਹ ਬੰਦਾ ਕਦੇ ਵੀ ਸੁੱਖ ਦੀ ਨੀਂਦ ਨਹੀਂ ਸੌਂਦਾ। ਜਿਹੜਾ ਬੰਦਾ ਵਿਆਹ ਤੋਂ ਬਾਅਦ ਵੀ ਜਨਾਨੀ ਬਾਜੀ ਕਰਦਾ, ਬਾਹਰ ਮੂੰਹ ਮਾਰਦਾ, ਉਹ ਬੰਦਾ ਹਮੇਸ਼ਾ ਕਬੀਲਦਾਰੀ ਦੇ ਵਿੱਚ ਡਾਊਨ ਹੀ ਹੋਊਗਾ ਬਈ। ਉਸ ਬੰਦੇ ਨੂੰ ਕਦੇ ਵੀ ਸਕੂਨ ਦੀ ਨੀਂਦ ਨਹੀਂ ਆਉਂਦੀ। ਉਹ ਬੰਦਾ ਹਰੇਕ ਟਾਈਮ ਟੈਨਸ਼ਨ ਦੇ ਵਿੱਚ ਰਹਿੰਦਾ। ਟੈਨਸ਼ਨ ਦੇ ਵਿੱਚ ਕਿਵੇਂ ਰਹਿਣਾ? ਕਿਉਂਕਿ ਇੱਕ ਪਾਸੇ ਤਾਂ ਆਪਦਾ ਪਰਿਵਾਰ ਸਾਂਭਣਾ ਬਈ, ਆਪਦੀ ਕਬੀਲਦਾਰੀ ਸਾਂਭਣੀ, ਤੇ ਦੂਜੇ ਪਾਸੇ ਪਤੰਦਰ ਜਿਹਦੇ ਨਾਲ ਗੱਲਬਾਤ ਹੁੰਦੀ ਹੈ, ਜਿਸ ਔਰਤ ਨਾਲ, ਉਹਦੀ ਵੀ ਕਬੀਲਦਾਰੀ ਮੁੜ ਕੇ ਮੋਢਿਆਂ ਤੇ ਚੱਕੀ ਫਿਰਦਾ। ਫਿਰ ਉਹ ਬੰਦਾ ਸਕੂਨ ਦੀ ਨੀਂਦ ਕਿੱਥੇ ਸੌਂਊਗਾ? ਜਿਹੜਾ ਬੰਦਾ ਬਈ ਜਨਾਨੀ ਬਾਜੀ ਕਰਦਾ, ਹਨਾ, ਆਪਦੀ ਘਰ ਵਾਲੀ ਦੇ ਨਾਲ ਧੋਖਾ ਕਰਦਾ, ਉਹ ਬੰਦਾ ਗਾਂਹ ਵੀ ਜਾ ਕੇ ਧੋਖਾ ਹੀ ਖਾਂਦਾ। ਉਹ ਐ ਨਹੀਂਗਾ ਵੀ ਗਾਂਹ ਜਾ ਕੇ ਵੀ ਜਨਾਨੀ ਬਾਜੀ ਕਰ ਕਰਕੇ, ਬਾਹਰ ਮੂੰਹ ਮਾਰ ਮਾਰ ਕੇ ਬੜੇ ਚੁਬਾਰੇ ਛੱਤ ਲਏ। ਦੱਸੋ ਵੀ ਤੁਹਾਡੇ ਪਿੰਡ ਦੇ ਵਿੱਚੋਂ ਜੇ ਕੋਈ ਬੰਦਾ ਇਹੋ ਜਿਹਾ ਹੈਗਾ ਜਿਹਨੇ ਸਾਰੀ ਉਮਰ ਇਹ ਕੁਛ ਕੀਤਾ ਹੋਵੇ, ਬਾਹਰ ਖੇਹ ਮਿੱਟੀ ਖਾਧੀ ਹੋਵੇ, ਤੇ ਉਹਨੇ ਕਿੱਡੇ ਕੁ ਚੁਬਾਰੇ ਛੱਤ ਲਏ ਜਾਂ ਕਿੱਡੇ ਕੁ ਉਹਨੇ ਮੈਡਲ ਪਵਾ ਲਏ? ਇਸ ਗੱਲ ਦੇ ਵਿੱਚ ਪੈਂਦੀ ਬੰਦੇ ਦੇ ਪੱਲੇ ਬਦਨਾਮੀ ਓਈ ਆ, ਬੰਦੇ ਦੇ ਮੱਥੇ ਤੇ ਕਲੰਕ ਹੀ ਲੱਗਦਾ। ਇਹਦੇ ਚ ਐ ਨਹੀਂਗਾ ਵੀ ਇਹ ਬਹੁਤ ਬਹਾਦਰੀ ਵਾਲਾ ਕੰਮ ਆ। ਮੈਂ ਤੇ ਗੱਲ ਕਹਿਣਾ ਵੀ ਜਦੋਂ ਤੁਸੀਂ ਬਾਲ ਬੱਚਿਆਂ ਵਾਲੇ ਹੋ ਗਏ, ਉਸ ਤੋਂ ਬਾਅਦ ਵੀ ਇਹ ਕੰਮ ਬੰਦੇ ਨੂੰ ਸ਼ੋਭਾ ਨਹੀਂ ਦਿੰਦਾ। ਠੀਕ ਹੈ, ਇੱਕ ਉਮਰ ਹੁੰਦੀ ਹੈ, ਇੱਕ ਦਾਇਰਾ ਹੁੰਦਾ, ਉਸ ਉਮਰ ਦੇ ਵਿੱਚ ਹੀ ਇਹ ਕੰਮ ਸੋਹਣੇ ਲੱਗਦੇ ਆ। ਤੇ ਜਦੋਂ ਬੰਦਾ ਵਿਆਹਿਆ ਵਰਿਆ ਗਿਆ, ਬਾਲ ਬੱਚਿਆਂ ਵਾਲਾ ਹੋ ਗਿਆ, ਉਸ ਤੋਂ ਬਾਅਦ ਤਾਂ ਫਿਰ ਇਹ ਕੰਮ ਵਧੀਆ ਨਹੀਂ ਲੱਗਦਾ, ਕਿਉਂਕਿ ਇਹ ਇੱਕ ਸਮਾਜ ਦੇ ਵਿੱਚ ਬੰਦੇ ਨੂੰ ਮਿਹਣਾ ਬਣ ਜਾਂਦਾ। ਬਹੁਤ ਸਾਰੇ ਘਰ ਇਸੇ ਗੱਲ ਕਰਕੇ ਉੱਜੜ ਰਹੇ ਆ, ਕਿਉਂਕਿ ਕੋਈ ਵੀ ਔਰਤ ਆਪਦੀ ਸੌਂਕਣ ਬਰਦਾਸ਼ਤ ਨਹੀਂ ਕਰ ਸਕਦੀ। ਬੰਦਾ ਚਾਹੇ ਲੱਖ ਪਰਦੇ ਰੱਖ ਲੇ, ਇਹ ਚੀਜ਼ ਕਦੇ ਲੁਕਦੀ ਨਹੀਂ ਹੁੰਦੀ, ਇਹ ਚੀਜ਼ ਇੱਕ ਨਾ ਇੱਕ ਦਿਨ ਸਾਹਮਣੇ ਜ਼ਰੂਰ ਆ ਜਾਂਦੀ ਹੈ। ਤੇ ਬਹੁਤ ਸਾਰੇ ਘਰ ਇਸੇ ਗੱਲ ਕਰਕੇ ਉੱਜੜ ਗਏ, ਇਸੇ ਗੱਲ ਕਰਕੇ ਤਲਾਕ ਹੋ ਗਿਆ ਕਿ ਬਈ ਬੰਦਾ ਬਾਹਰ ਮੂੰਹ ਮਾਰਦਾ, ਬਾਹਰ ਜਨਾਨੀਆਂ ਨੂੰ ਪੈਸੇ ਖਵਾਉਂਦਾ ਫਿਰਦਾ। ਉਹ ਮੋਹਰਿਓ, ਰੋਟੀ ਤਾਂ ਅੱਜ ਕੱਲ੍ਹ ਆਪਦੇ ਪਰਿਵਾਰ ਦੀ ਪੂਰੀ ਕਰਨੀ ਔਖੀ ਆ, ਤੇ ਕਈ ਬੰਦੇ ਗਾਂਹ ਦੋ ਦੋ ਪਰਿਵਾਰ ਹੋਰ ਪਾਲੀ ਬੈਠੇ ਆ। ਬਾਈ ਦੇਖੋ, ਜਿਹਦੇ ਨਾਲ ਤੁਸੀਂ ਗੁਰੂ ਦੀ ਹਜ਼ੂਰੀ 'ਚ ਲਾਵਾਂ ਲੈ ਲਈਆਂ, ਠੀਕ ਆ, ਜਿਹਨੂੰ ਤੁਸੀਂ ਗੁਰੂ ਦੀ ਹਜ਼ੂਰੀ 'ਚ ਵਿਆਹ ਕੇ ਲੈ ਆਏ, ਔਖੇ ਟਾਈਮ ਉਹੀ ਔਰਤ ਤੁਹਾਡੇ ਨਾਲ ਖੜੂਗੀ। ਜਿਹੜੀਆਂ ਬਾਹਰਲੀਆਂ ਤੁਸੀਂ ਲੈ ਕੇ ਤੁਰੇ ਫਿਰਦੇ ਹੋ, ਹਨਾ, ਜਿਹੜੇ ਤੁਹਾਨੂੰ ਕੁੱਟ-ਕੁੱਟ ਕੇ ਚੂਰੀਆਂ ਖਵਾਉਂਦੀਆਂ ਤੇ ਜਿਹੜੇ ਤੁਹਾਡੇ ਨਾਲ ਵਾਅਦੇ ਕਰਦੀਆਂ ਫਿਰਦੀਆਂ ਨੇ, ਇਹ ਔਖੇ ਟਾਈਮ ਤੁਹਾਡੇ ਨਾਲ ਕਿਤੇ ਨਹੀਂ ਖੜਨੀਆਂ। ਤੇ ਦੂਜੀ ਗੱਲ ਇਹ ਆ, ਜਿਹੜੀ ਔਰਤ ਗਲਤ ਆ, ਜਿਹਦਾ ਬੰਦਾ ਸਹੀ ਆ, ਬਰਕਤ ਉਸ ਘਰ 'ਚ ਵੀ ਨਹੀਂ ਪੈਂਦੀ, ਸਕੂਨ ਉਸ ਘਰ 'ਚ ਵੀ ਨਹੀਂ ਰਹਿੰਦਾ। ਕਿਉਂਕਿ ਜਿੱਥੇ ਬਈ ਔਰਤ ਗਲਤ ਆ ਨਾ, ਉਸ ਘਰ ਦਾ ਜਮਾਂ ਬੇੜਾ ਗਰਕ ਹੀ ਹੈ। ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਬੰਦੇ ਦੇ ਘਰੇ ਬੇਸ਼ੱਕ ਇੱਕ ਟਾਈਮ ਰੋਟੀ ਪੱਕਦੀ ਹੋਵੇ, ਪਰ ਬੰਦੇ ਦੀ ਔਰਤ ਚੰਗੀ ਹੋਵੇ, ਬੰਦੇ ਦੀ ਘਰ ਵਾਲੀ ਚੰਗੀ ਹੋਵੇ, ਜਿਹੜੀ ਕਿ ਆਪਦੇ ਬੰਦੇ ਨਾਲ ਪੂਰੀ ਵਫਾਦਾਰੀ ਕਰਦੀ ਹੋਵੇ। ਜਿਹੜੀ ਔਰਤ ਆਪਦੇ ਬੰਦੇ ਨਾਲ ਪੂਰੀ ਵਫਾਦਾਰੀ ਕਰਦੀ ਆ, ਬੇਸ਼ੱਕ ਉਹਦੇ ਘਰੇ ਇੱਕ ਟਾਈਮ ਰੋਟੀ ਪੱਕਦੀ ਆ, ਉਹ ਬੰਦਾ ਬਈ ਰਾਜਾ। ਤੇ ਜਿਹੜੇ ਬੰਦੇ ਦੀ ਔਰਤ ਗਲਤ ਆ, ਭਾਵੇਂ ਉਹਦੇ ਕੋਲੇ 100 ਕਿੱਲਾ ਜ਼ਮੀਨ ਆ ਬਈ, ਉਹ ਮਿੱਟੀ ਆ। ਕਿਉਂਕਿ ਜਿਹੜੀ ਔਰਤ ਹੁੰਦੀ ਆ, ਸਾਰੇ ਖਾਨਦਾਨ ਦੀ ਇੱਜ਼ਤ ਉਸ ਔਰਤ ਦੇ ਹੱਥ 'ਚ ਹੁੰਦੀ ਆ। ਜੇ ਪੁੱਤ ਗਲਤ ਨਿਕਲ ਜੇ ਤਾਂ ਇੱਕ ਪੀੜ੍ਹੀ ਦਾ ਨੁਕਸਾਨ ਹੁੰਦਾ, ਜੇ ਧੀ ਗਲਤ ਨਿਕਲ ਜੇ ਤਾਂ ਸੱਤਾਂ ਪੀੜ੍ਹੀਆਂ ਦੇ ਮਾਰ ਵੱਜਦੀ ਆ ਉਸ ਚੀਜ਼ ਦੀ। ਅੱਜ ਦੇ ਟਾਈਮ ਵਿੱਚ ਇਹ ਵੀ ਕੇਸ ਬਹੁਤ ਸਾਹਮਣੇ ਆ ਰਹੇ ਆ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਔਰਤਾਂ ਵਿਆਹ ਤੋਂ ਬਾਅਦ ਬਾਹਰ ਦੇ ਬੰਦਿਆਂ ਦੇ ਸੰਪਰਕ ਦੇ ਵਿੱਚ ਨੇ, ਬਾਹਰ ਜਾਣੀ ਕਿ ਗਲਤ ਨੇ ਬੰਦਿਆਂ ਦੇ ਨਾਲ। ਫਿਰ ਉਸ ਘਰ ਦੇ ਵਿੱਚ ਵੀ ਬਰਕਤ ਨਹੀਂ ਪੈਂਦੀ, ਕਿਉਂਕਿ ਬੰਦਾ ਵਿਚਾਰਾ ਕੰਮ ਤੇ ਚਲਾ ਜਾਂਦਾ, ਜਨਾਨੀ ਪਿੱਛੋਂ ਫੋਨ ਲਾ ਕੇ ਐਵੇਂ ਠਰਕਾਂ ਭੋਰੀ ਜਾਂਦੀ ਹੈ। ਬੰਦਾ ਕਮਾਈ ਕਰਦਾ ਮਰ ਜਾਂਦਾ, ਜਨਾਨੀ ਬਾਹਰ ਆਪਦੇ ਆਸ਼ਕ ਨੂੰ ਪੈਸੇ ਖਵਾਈ ਜਾਂਦੀ ਹੈ। ਜਿਹੜੀ ਔਰਤ ਬਾਹਰ ਕਿਸੇ ਨਾਲ ਗਲਤ ਆ, ਨਾ ਤਾਂ ਉਹਦਾ ਆਪਦੇ ਪਰਿਵਾਰ 'ਚ ਧਿਆਨ ਹੁੰਦਾ, ਨਾ ਉਹਦਾ ਆਪਦੇ ਬਾਲ ਬੱਚਿਆਂ 'ਚ ਧਿਆਨ ਹੁੰਦਾ, ਉਹਦਾ ਬਸ ਫਿਰ ਧਿਆਨ ਉੱਥੇ ਹੀ ਲੱਗਾ ਰਹਿੰਦਾ। ਤੇ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਤੁਸੀਂ ਵੀ ਦੇਖੀਆਂ ਹੋਣਗੀਆਂ, ਮੈਂ ਵੀ ਦੇਖੀਆਂ ਨੇ, ਜਿਹੜੀਆਂ ਕਿ ਘਰੋਂ ਬਹੁਤ ਚੰਗੀਆਂ ਨੇ, ਬਹੁਤ ਵਧੀਆ ਪਰਿਵਾਰਾਂ ਦੇ ਵਿੱਚੋਂ ਨੇ। ਉਹਨਾਂ ਦੀ ਗੱਲਬਾਤ ਕਿਹਦੇ ਨਾਲ ਆ? ਜਮਾਂ ਦੁੱਕੀ ਦੇ ਬੰਦੇ ਨਾਲ, ਜਿਹਨੂੰ ਪਿੰਡ 'ਚ ਕੁੱਤਾ ਵੀ ਨਹੀਂ ਪੁੱਛਦਾ, ਉਹਨਾਂ ਪਿੱਛੇ ਉਹ ਔਰਤਾਂ ਤੁਰੀਆਂ ਫਿਰਦੀਆਂ ਨੇ। ਇਸ ਕਰਕੇ ਮੈਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਤੇ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਵਿਆਹ ਹੋ ਜਾਂਦਾ, ਜਦੋਂ ਤੁਸੀਂ ਗੁਰੂ ਦੀ ਹਜ਼ੂਰੀ 'ਚ ਲਾਵਾਂ ਲੈ ਲੈਂਦੀਆਂ ਜੇ, ਉਸ ਤੋਂ ਬਾਅਦ ਇਹ ਕੰਮ ਸੋਭਾ ਨਹੀਂ ਦਿੰਦੇ। ਇਹ ਕੰਮਾਂ ਦੇ ਵਿੱਚ ਘਰ ਹੀ ਬਰਬਾਦ ਹੁੰਦੇ ਆ, ਘਰ ਉੱਜੜਦੇ ਆ। ਕਿਸੇ ਨੇ ਚੁਬਾਰੇ ਨਹੀਂ ਛੱਤੇ ਇਸ ਕੰਮ ਦੇ ਵਿੱਚੋਂ। ਨਾ ਕੋਈ ਬੰਦਾ ਜਨਾਨੀ ਬਾਜੀ ਦੇ ਵਿੱਚੋਂ ਮੈਡਲ ਪਵਾ ਕੇ ਆਇਆ ਤੇ ਨਾ ਹੀ ਕੋਈ ਔਰਤ ਖੇਹ ਮਿੱਟੀ ਖਾ ਕੇ ਮੈਡਲ ਪਵਾ ਕੇ ਆਈ ਹੈ। ਇਹ ਤਾਂ ਸਗੋਂ ਤੁਸੀਂ ਆਪਦੇ ਬੱਚਿਆਂ ਦੇ ਮੱਥੇ ਤੇ ਵੀ ਇਹੋ ਜਿਹੇ ਕਲੰਕ ਲਾ ਦਿੰਦੇ ਹੋ। ਅਗਲਾ ਕਹਿੰਦਾ, ਯਾਰ ਤੂੰ ਕੀ ਗੱਲ ਕਰਦਾ, ਤੇਰੀ ਤਾਂ ਮਾਂ ਫਲਾਣੇ ਨਾਲ ਤੁਰੀ ਫਿਰਦੀ ਸੀ। ਜਾਂ ਅਗਲਾ ਕਹੂ, ਯਾਰ ਤੂੰ ਕੀ ਗੱਲ ਕਰਦਾ, ਤੇਰਾ ਪਿਓ ਤਾਂ ਫਲਾਣੀ ਥਾਂ ਤੇ ਫਲਾਣੇ ਨਾਲ ਤੁਰਿਆ ਫਿਰਦਾ ਸੀ। ਇਸ ਕਰਕੇ ਇਹ ਇੱਕ ਉਮਰ ਹੁੰਦੀ ਆ, ਉਸ ਉਮਰ ਦੇ ਵਿੱਚ ਜੋ ਹੋ ਗਿਆ ਹਵਾ ਗਿਆ, ਠੀਕ ਆ, ਪਰ ਵਿਆਹ ਤੋਂ ਬਾਅਦ ਇਹ ਗੱਲਾਂ ਘਰ ਬਰਬਾਦ ਕਰਦੀਆਂ ਨੇ, ਘਰ ਉਜਾੜਦੀਆਂ ਨੇ। ਇਹ ਗੱਲਾਂ ਬਹੁਤ ਸਾਰੇ ਬੰਦਿਆਂ ਨੂੰ ਤੇ ਬਹੁਤ ਸਾਰੀਆਂ ਔਰਤਾਂ ਨੂੰ ਕੌੜੀਆਂ ਵੀ ਲੱਗਣਗੀਆਂ, ਪਰ ਇਹ ਅੱਜ ਦੇ ਜ਼ਮਾਨੇ ਦਾ ਸੱਚ ਆ ਬਈ। ਅੱਜ ਦੇ ਜ਼ਮਾਨੇ ਦੇ ਵਿੱਚ ਮੈਂ ਕਹਿੰਦਾ, ਜਿਹਦੀ ਔਰਤ ਵਫਾਦਾਰ ਆ, ਜਿਹਦੀ ਔਰਤ ਆਪਦੇ ਘਰ ਵਾਲੇ ਨਾਲ ਦਿਲੋਂ ਮੋਹ ਕਰਦੀ ਆ, ਉਹ ਬੰਦਾ ਅਮੀਰ ਆ। ਭਾਵੇਂ ਉਸ ਬੰਦੇ ਕੋਲੇ ਸਾਈਕਲ ਹੋਵੇ, ਭਾਵੇਂ ਉਸ ਬੰਦੇ ਕੋਲੇ ਇੱਕ ਔੜਾ ਵੀ ਜ਼ਮੀਨ ਦਾ ਨਾ ਹੋਵੇ, ਉਹ ਭਾਵੇਂ ਉਸ ਬੰਦੇ ਘਰੇ ਇੱਕ ਟਾਈਮ ਰੋਟੀ ਪੱਕਦੀ ਹੋਵੇ, ਉਹ ਬੰਦਾ ਰਾਜਾ ਰਾਜਾ, ਜਿਹਦੀ ਔਰਤ ਵਫਾਦਾਰ ਆ। ਜਿਹਦੀ ਔਰਤ ਗਲਤ ਆ, ਬੰਦੇ ਦੇ ਮੂੰਹ ਤੇ ਕੁਛ ਆ ਤੇ ਪਿੱਠ ਪਿੱਛੇ ਕੁਛ ਆ, ਉਹ ਬੰਦਾ ਮਿੱਟੀ ਆ। ਭਾਵੇਂ ਉਹਦੇ ਘਰੇ 40-40, 50-50 ਲੱਖ ਦੀਆਂ ਗੱਡੀਆਂ ਖੜੀਆਂ ਹੋਣ, ਭਾਵੇਂ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ ਹੋਣ, ਭਾਵੇਂ 100-150 ਕਿੱਲਾ ਜ਼ਮੀਨ ਰੁਲਦੀ ਫਿਰਦੀ ਹੋਵੇ, ਪਰ ਜਿਹੜੇ ਬੰਦੇ ਦੀ ਔਰਤ ਗਲਤ ਜੇ, ਉਹ ਬੰਦਾ ਮਿੱਟੀ ਜੇ। ਤੇ ਇੱਕ ਕੇਸ ਸਾਡੇ ਸਾਹਮਣੇ ਹੋਰ ਬਹੁਤ ਆਇਆ, ਹੱਦੋਂ ਬਾਹਲਾ ਸ਼ੱਕ।
ਬਹੁਤ ਸਾਰੀਆਂ ਘਰ ਵਾਲੀਆਂ ਇਹੋ ਜਿਹੀਆਂ ਨੇ ਜਿਹੜੀਆਂ ਆਪਦੇ ਘਰ ਵਾਲੇ ਤੇ ਹੱਦੋਂ ਬਾਹਲਾ ਸ਼ੱਕ ਕਰਦੀਆਂ ਨੇ, ਕਿ ਜਿਵੇਂ ਕਿ ਕਈ ਬੰਦੇ ਤਾਂ ਵਿਚਾਰੇ ਇਹੋ ਜਿਹੇ ਆ ਵੀ ਜੇ ਘਰ ਵਾਲੀ ਕਵੇ ਵੀ ਤੂੰ ਇੱਥੇ ਬਹਿਣਾ ਤੇ ਉੱਥੇ ਹੀ ਬਹਿੰਦੇ ਆ, ਜੇ ਘਰ ਵਾਲੀ ਕਵੇ ਧੁੱਪ ਆ ਤੇ ਧੁੱਪ ਆ, ਜੇ ਘਰ ਵਾਲੀ ਕਵੇ ਛਾਂ ਆ ਤੇ ਛਾਂ ਆ। ਸ਼ਹਿਰ ਤੱਕ ਵੀ ਉਹ ਘਰ ਵਾਲੀ ਨੂੰ ਪੁੱਛੇ ਬਿਨਾਂ ਨਹੀਂ ਜਾਂਦੇ। ਤੇ ਜੇ ਵਿਚਾਰਾ ਸੌਦਾ ਪੱਤਾ ਲੈਣ ਸ਼ਹਿਰ ਜਾ ਵੜੇ ਤੇ ਪਿੱਛੇ ਮੁੜ ਕੇ ਵੀਡੀਓ ਕਾਲਾਂ ਕਰ ਕਰ ਕਹਿਣਗੇ, ਤੂੰ ਕਿੱਥੇ ਆ, ਕਿੱਥੇ ਆ, ਸਾਨੂੰ ਦਿਖਾ, ਦਿਖਾ। ਤਾਂ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਹੱਦੋਂ ਬਾਹਲਾ ਸ਼ੱਕ ਵੀ ਘਰ ਉਜਾੜ ਦਿੰਦਾ, ਹੱਦੋਂ ਬਾਹਲਾ ਸ਼ੱਕ ਵੀ ਤੁਹਾਡੀ ਜ਼ਿੰਦਗੀ ਖਰਾਬ ਕਰ ਦਿੰਦਾ। ਜਿੱਥੇ ਮੀਆਂ ਬੀਵੀ ਦੇ ਵਿੱਚ ਸ਼ੱਕ ਪੈਦਾ ਹੋ ਗਿਆ, ਸਮਝ ਲਓ ਉਸ ਰਿਸ਼ਤੇ ਦੇ ਵਿੱਚ ਦਰਾਰਾਂ ਹੀ ਦਰਾਰਾਂ ਨੇ। ਤਾਂ ਜਿਹੜਾ ਘਰ ਵਾਲਾ ਤੇ ਘਰ ਵਾਲੀ ਆ, ਜੇ ਉਹ ਇੱਕ ਦੋਸਤ ਦੀ ਤਰ੍ਹਾਂ ਆਪਸ ਦੇ ਵਿੱਚ ਰਹਿਣਗੇ ਨਾ, ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਸਕੂਨ ਭਰੀ ਜ਼ਿੰਦਗੀ ਹੋਊਗੀ, ਬੜੀਆਂ ਉਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਹੋਣਗੀਆਂ। ਪਰ ਜੇ ਤੁਸੀਂ ਇੱਕ ਦੂਜੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦੇ ਹੋ ਕਿ ਘਰ ਵਾਲੀ ਰਾਤ ਨੂੰ ਘਰ ਵਾਲੇ ਦਾ ਮੋਬਾਈਲ ਚੈੱਕ ਕਰਕੇ ਸੌਂਦੀ ਹੈ ਤੇ ਘਰ ਵਾਲਾ ਆਪਦੀ ਘਰ ਵਾਲੀ ਦਾ ਰਾਤ ਨੂੰ ਮੋਬਾਈਲ ਚੈੱਕ ਕਰਕੇ ਸੌਂਦਾ, ਬਈ ਉਸ ਘਰ ਦੇ ਵਿੱਚ ਨਾ ਤਾਂ ਬਰਕਤ ਪਵੇ, ਨਾ ਸਕੂਨ ਆਵੇ ਤੇ ਨਾ ਹੀ ਤੁਸੀਂ ਦਿਲ ਦੇ ਦੁੱਖ ਸੁੱਖ ਇੱਕ ਦੂਜੇ ਨਾਲ ਸ਼ੇਅਰ ਕਰ ਸਕਦੇ ਹੋ। ਉਹ ਜ਼ਿੰਦਗੀ ਹੌਲੀ-ਹੌਲੀ ਨਰਕ ਵੱਲ ਵਧ ਜਾਂਦੀ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਬਹੁਤ ਤੇਜ਼ੀ ਦੇ ਨਾਲ ਰਿਸ਼ਤਿਆਂ ਦੇ ਵਿੱਚ ਤਰੇੜਾਂ ਪੈ ਰਹੀਆਂ ਨੇ, ਬਹੁਤ ਵੱਡੇ ਪੱਧਰ ਤੇ ਤਲਾਕ ਹੋ ਰਹੇ ਨੇ। ਆਉਣ ਵਾਲੇ 10 ਸਾਲਾਂ ਦੇ ਵਿੱਚ ਦੇਖਿਓ ਕਿ ਇਹ ਤਲਾਕਾਂ ਦੀ ਗਿਣਤੀ ਕਿੰਨੀ ਜ਼ਿਆਦਾ ਵੱਧ ਜਾਣੀ ਹੈ। ਇਸ ਕਰਕੇ ਮੈਂ ਇਹ ਗੱਲ ਕਹਿਣਾ ਕਿ ਜਦੋਂ ਗੁਰੂ ਦੀ ਹਜ਼ੂਰੀ 'ਚ ਲਾਵਾਂ ਲੈ ਲਈਆਂ ਤਾਂ ਬੰਦੇ ਦਾ ਵੀ ਫਰਜ਼ ਬਣਦਾ ਵੀ ਜਿਹਨੂੰ ਤੂੰ ਵਿਆਹ ਕੇ ਲਿਆਇਆ ਬਗਾਨੀ ਧੀ ਨੂੰ, ਉਹਦੇ ਨਾਲ ਵਫਾਦਾਰ ਰਹਿ। ਤੇ ਜਿਹੜੀ ਬਗਾਨੀ ਧੀ ਲਾਵਾਂ ਲੈ ਕੇ ਆ ਜਾਂਦੀ ਆ, ਜਿਹਦੇ ਹੱਥ 'ਚ ਬੰਦਾ ਸਾਰੇ ਆਪਦੇ ਖਾਨਦਾਨ ਦੀ ਇੱਜ਼ਤ ਫੜਾ ਦਿੰਦਾ, ਤੇ ਉਹਦਾ ਵੀ ਇਹ ਫਰਜ਼ ਬਣਦਾ ਕਿ ਉਹ ਵੀ ਆਪਦੇ ਮਰਦ ਨਾਲ ਵਫਾਦਾਰ ਰਵੇ। ਭਾਵੇਂ ਤੁਹਾਡਾ ਬੰਦਾ ਗੋਰਾ, ਭਾਵੇਂ ਕਾਲਾ, ਭਾਵੇਂ ਮਧਰਾ, ਭਾਵੇਂ ਅਨਪੜ੍ਹ ਆ, ਜਿਹਦੇ ਤੁਸੀਂ ਲੜ ਲੱਗ ਗਈਆਂ, ਜਿਹਦੇ ਨਾਲ ਗੁਰੂ ਦੀ ਹਜ਼ੂਰੀ 'ਚ ਲਾਵਾਂ ਲੈ ਗਈਆਂ, ਫਿਰ ਤੁਹਾਡੇ ਲਈ ਉਹੀ ਸੋਨਾ। ਤੇ ਇੱਕ ਗੱਲ ਯਾਦ ਰੱਖਿਓ ਕਿ ਜਿੱਥੇ ਤੁਹਾਡੇ ਘਰ ਵਾਲੇ ਨੇ ਤੁਹਾਡੇ ਨਾਲ ਆ ਕੇ ਖੜ੍ਹ ਜਾਣਾ, ਉੱਥੇ ਤੁਹਾਡੇ ਨਾਲ ਕਿਸੇ ਬਾਹਰ ਦੇ ਬੰਦੇ ਨੇ ਨਹੀਂ ਖੜ੍ਹਨਾ। ਬਾਹਰ ਦੇ ਬੰਦੇ ਨੂੰ ਸਿਰਫ ਮਤਲਬ ਹੁੰਦਾ ਜਿਸਮ ਤੱਕ, ਆਪਦਾ ਖੇਹ ਮਿੱਟੀ ਖਾਧੀ ਤੇ ਆਪਦੇ ਘਰੇ ਚਲਾ ਗਿਆ। ਪਰ ਜਿਹੜਾ ਤੁਹਾਡਾ ਘਰ ਵਾਲਾ ਹੋਊ, ਜਿਹਨੇ ਤੁਹਾਡੇ ਨਾਲ ਲਾਵਾਂ ਲਈਆਂ ਹੋਣਗੀਆਂ, ਉਹ ਬੰਦੇ ਨੂੰ ਮਤਲਬ ਤੁਹਾਡੀ ਇੱਜ਼ਤ ਨਾਲ ਹੁੰਦਾ, ਤੁਹਾਡੇ ਹਰ ਦੁੱਖ ਸੁੱਖ ਦੇ ਨਾਲ ਹੁੰਦਾ। ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਆਪਦੇ ਪਰਿਵਾਰ ਨੂੰ ਟਾਈਮ ਦਿਓ, ਆਪਦੇ ਪਰਿਵਾਰ ਨਾਲ ਜੁੜੋ, ਆਪਦੇ ਪਰਿਵਾਰ ਨਾਲ ਮੋਹ ਪਿਆਰ ਕਰੋ। ਬਗਾਨੀਆਂ ਬੁੱਕਲਾਂ ਦੇ ਵਿੱਚ ਮਿੱਤਰਾ ਸੱਪ ਹੀ ਪਾਲੇ ਜਾਂਦੇ ਆ, ਰਿਸ਼ਤੇ ਨਹੀਂ ਪਾਲੇ ਜਾਂਦੇ। ਤੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਕੋਈ ਗੱਲ ਗਲਤ ਕਹੀ ਹੋਊਗੀ ਤਾਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਬਾਕੀ ਸਾਡਾ ਇਹੀ ਮਕਸਦ ਹੁੰਦਾ ਕਿ ਵੱਧ ਤੋਂ ਵੱਧ ਚੰਗਾ ਮੈਸੇਜ ਸਮਾਜ ਦੇ ਵਿੱਚ ਜਾਵੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।